ਹਾਂ ਜਸਮੀਤ, ਯਾਰ ਕਿਵੇਂ ਆ?
ਹਾਂ, ਵਧੀਆ ਜੀ, ਵਧੀਆ।
ਆ ਗਿਆ ਪ੍ਰੈਕਟਿਸ? ਲੇਟ ਹੋ ਗਿਆ ਤੂੰ ਅੱਜ।
ਬੜਾ ਲੇਟ ਹੋ ਗਏ ਜੀ।
ਕੋਈ ਨਹੀਂ, ਤੂੰ ਮੇਰੇ ਕੋਲੇ ਆਉਂਦਾ ਰਿਹਾ ਕਰ, ਮੈਂ ਤੈਨੂੰ ਆਪੀ ਭਰਤੀ ਕਰਾ ਦੂੰ। ਆਪਾਂ ਪੈਸੇ ਪੂਸਿਆਂ ਦਾ ਜੁਗਾੜ ਕਰਕੇ ਪੜ੍ਹਨ ਪੁੜ੍ਹਨ ਦੀ ਵੀ ਤੈਨੂੰ ਬਸ ਹਿਸਾਬ ਨਾਲ ਤੂੰ ਰੋਜ਼ ਆ ਜਾਇਆ ਕਰ ਬਸ ਮੇਰੇ ਕੋਲ, ਇੱਕ ਤੂੰ ਗਰਾਊਂਡ ਦੀ ਫੀਸ ਦਿੰਦਾ ਰਹੇ ਤੇ ਬਸ ਪ੍ਰੈਕਟਿਸ ਜਿਵੇਂ ਮਰਜ਼ੀ ਕਰੀ ਜਾ, ਹੈਨਾ। ਪਰ ਜੇ ਤੈਨੂੰ ਐਂ ਲੱਗਦਾ ਮੈਂ ਤੈਨੂੰ ਆਹ ਗੱਲਾਂ ਕਹੂੰ, ਪੁੱਤ ਤੈਨੂੰ ਪ੍ਰੈਕਟਿਸ ਤਾਂ ਕਰਨੀ ਪਊ।
ਉਹ ਤਾਂ ਪਊ ਜੀ।
ਪ੍ਰੈਕਟਿਸ ਤੋਂ ਬਿਨਾਂ ਬੰਦਾ ਭਰਤੀ ਨਹੀਂ ਹੋ ਸਕਦਾ, ਤੇ ਪ੍ਰੈਕਟਿਸ ਤੇ ਪੜ੍ਹਾਈ।
ਜ਼ਰੂਰ।
ਤੋ ਦੋਸਤੋ, ਮੈਂ ਸਾਰੇ ਬੱਚਿਆਂ ਨੂੰ ਕਹਿਣਾ ਵੀ ਗਰਾਊਂਡ ਵੀ ਜ਼ਰੂਰ ਆਓ ਤੇ ਪੜ੍ਹਾਈ ਜ਼ਰੂਰ ਕਰੋ, ਤਾਂ ਹੀ ਤੁਸੀਂ ਲੱਗ ਸਕਦੇ ਹੋ। ਵੀ ਜਿਹੜੇ ਬਾਹਰ ਦੇ ਰੁਝਾਨ ਨੇ ਦੋਸਤੋ, ਜਿਹੜੇ ਆਪਾਂ ਬਾਹਰ ਜਾ ਰਹੇ ਹਾਂ, ਆਪਾਂ ਆਪਦੇ ਦੇਸ਼ ਲਈ ਕੁਝ ਕਰੀਏ। ਤੁਸੀਂ ਯੰਗ ਬੱਚੇ ਹੀ ਇਸ ਦੇਸ਼ ਦੇ ਭਵਿੱਖ ਹੋ, ਤਾਂ ਤੁਸੀਂ ਇੱਥੇ ਮਿਹਨਤ ਕਰੋ। ਤੇ ਇਹ ਜਿਹੜੀਆਂ ਗੱਲਾਂ ਨੇਗੀਆਂ ਵੀ ਆਹ ਪੈਸੇ ਲੈ ਕੇ ਭਰਤੀ ਹੋ ਜਾਊਂਗਾ ਜਾਂ ਮੈਨੂੰ ਕੋਈ ਫਲਾਣਾ ਕਰਾ ਦੂੰਗਾ ਸਿਫਾਰਸ਼ ਨਾਲ, ਇਹ ਸਭ ਗਲਤ ਨੇ। ਆਪਦੀ ਮਿਹਨਤ ਨਾਲ ਭਰਤੀ ਹੋਣ ਦਾ ਸਵਾਦ ਹੀ ਵੱਖਰਾ ਹੈ। ਇੰਨਾ ਕਹਿੰਦਾ ਹੋਇਆ ਅੱਜ ਦੇ ਦਿਨ ਦੀਆਂ ਸ਼ੁਭਕਾਮਨਾਵਾਂ। ਧੰਨਵਾਦ ਦੋਸਤੋ।